ਅਸੀਂ ਪਹਿਲਾਂ ਡਾਕਟਰ ਵਿਜੇ ਨਾਲ ਜੋ ਗੱਲ ਕੀਤੀ, ਨਰਮਾ ਕਪਾਹ ਪੱਟੀ ਦੀ ਪੂਰੀ ਇੱਕ ਟੀਮ ਮੁਸਤੈਦ ਹੈ, ਬਕਾਇਦਾ ਰੋਜ਼ ਲਗਭਗ ਸਰਵੇਖਣ ਕਰਦਾ। ਕ੍ਰਿਸ਼ੀ ਵਿਗਿਆਨ ਕੇਂਦਰ ਦੇ ਅ, ਵਿਗਿਆਨੀ ਵੀ ਉਹਦੇ ਵਿੱਚ ਇਨਵੋਲਵ ਨੇ, ਖੋਜ ਕੇਂਦਰਾਂ ਦੇ ਵੀ ਵਿਗਿਆਨੀ ਇਨਵੋਲਵ ਨੇ। ਡਾਕਟਰ ਅਮਨਦੀਪ ਉਸ ਟੀਮ ਦੇ ਇੱਕ ਸਰਗਰਮ ਮੈਂਬਰ ਨੇ, ਜਿਹੜੀ ਸਾਰੇ ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜੇ ਨਰਮਾ ਕਪਾਹ ਪੱਟੀ ਦੇ ਵਿੱਚ ਉਸ ਏਰੀਏ ਦੇ ਵਿੱਚ ਸਰਵੇਖਣ ਕਰ ਰਹੀ ਹੈ। ਡਾਕਟਰ ਅਮਨ, ਤੁਸੀਂ ਸਾਡੇ ਪਾਠਕਾਂ ਦੇ ਨਾਲ ਪਹਿਲਾਂ ਮੁਖਾਤਬ ਹੋ, ਤੁਹਾਡਾ ਸਵਾਗਤ ਹੈ ਜੀ।
Thank you ਜੀ।
ਸਭ ਤੋਂ ਪਹਿਲਾਂ ਡਾਕਟਰ ਅਮਨ, ਤੁਸੀਂ ਇਸ ਗੱਲ ਤੇ ਹੀ ਦੱਸਿਓ ਜੀ, ਤੁਸੀਂ ਸਾਰੇ ਵੀ ਨਰਮਾ ਕਪਾਹ ਪੱਟੀ 'ਚ ਡਾਕਟਰ ਵਿਜੇ ਹੋ ਗਏ, ਤੁਸੀਂ ਹੋ ਗਏ, ਡਾਕਟਰ ਸ਼ੇਰਾ, ਹੋਰ ਬੜੇ ਵਿਗਿਆਨੀ ਨੇ ਜਿਹੜੇ ਸਾਰੇ ਉੱਥੇ ਜਾਂਦੇ ਰਹਿੰਦੇ ਆ।
ਹਾਂਜੀ, ਹਾਂਜੀ।
ਇਸ ਵੇਲੇ ਜੋ ਗੁਲਾਬੀ ਸੁੰਡੀ ਹੈ, ਉਹਦੀ ਇਸ ਸਥਿਤੀ ਕੀ ਹੈ ਜੀ, ਉਹਦੇ ਬਾਰੇ ਤੁਸੀਂ ਗੱਲ ਕਰੋ ਜੀ ਪੂਰੇ ਪੰਜਾਬ ਦੇ ਵਿੱਚ।
ਹਾਂਜੀ ਕਿਸਾਨ ਵੀਰੋ, ਜਿਸ ਤਰ੍ਹਾਂ ਕਿ ਅਸੀਂ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਸਰਵੇਖਣ ਕਰ ਰਹੇ ਹਾਂ ਤੇ ਪੀਏਯੂ ਦੀ ਟੀਮ ਲੱਗੀ ਹੋਈ ਹੈ, ਰਿਸਰਚ ਸਟੇਸ਼ਨਸ ਲੱਗੇ ਹੋਏ ਹੈ, ਕ੍ਰਿਸ਼ੀ ਵਿਗਿਆਨ ਕੇਂਦਰ ਲੱਗੇ ਹੋਏ ਹੈ, ਫਾਰਮ ਸਲਾਹਕਾਰ ਸੇਵਾ ਕੇਂਦਰ ਦੇ ਵੀ ਮੈਂਬਰਸ ਲੱਗੇ ਹੋਏ ਹੈ ਤੇ ਸਾਰੇ ਲਗਾਤਾਰ ਲੱਗੇ ਹੋਏ ਹੈ ਕਿ ਸਰਵੇਖਣ ਕਰਦੇ ਕਰਦੇ ਰਹਿਣਾ ਹੈ ਕਿ ਆਪਾਂ ਇਸ ਸਮੇਂ ਇਸ ਵਾਰ ਅਸੀਂ ਨਰਮੇ ਦੀ ਫਸਲ ਵਧੀਆ ਲੈ ਕੇ ਆਣੀ ਹੈ।
ਜੀ ਹੂੰ। ਜੀ ਹੂੰ ਹੂੰ ਹੂੰ
ਪਰ ਅਸੀਂ ਪਿਛਲੇ ਕੁਝ, ਕਿਉਂਕਿ ਪਿਛਲੇ ਹਫਤੇ ਵੀ ਅਸੀਂ ਅਬੋਹਰ ਜਾ ਕੇ ਆਏ, ਉਸ ਤੋਂ ਪਿਛਲੇ ਹਫਤੇ ਮਾਨਸੇ ਜਾ ਕੇ ਆਏ ਤੇ ਪਿਛਲੇ ਹਫਤੇ ਸਾਨੂੰ ਦੇਖਣ ਚ ਆਇਆ ਹੈ ਕਿ ਕਈ ਕਈ ਜ਼ਿਲ੍ਹਿਆਂ ਦੇ ਵਿੱਚ ਕਿਤੇ ਕਿਤੇ ਗੁਲਾਬੀ ਸੁੰਡੀ ਦਾ ਹਮਲਾ ਹੋਣਾ ਸ਼ੁਰੂ ਹੋ ਗਿਆ ਹੈ।
ਹੂੰ ਕਿਤੇ ਕਿਤੇ, ਠੀਕ ਹੈ ਜੀ।
ਕਿ ਕਿਉਂਕਿ ਸ- ਪਿਛਲੇ ਹਫਤੇ ਹੀ ਸਾਡੇ ਅ, ਸਾਡੇ ਕੋਲ ਇੱਕ ਜ਼ਿਮੀਦਾਰ ਭਰਾ ਆਇਆ ਤੇ ਉਹਨਾਂ ਨੇ ਕਿਹਾ ਵੀ ਸਾਡੇ ਅ, ਗੁਲਾਬੀ ਸੁੰਡੀ ਦਾ ਹਮਲਾ ਸ਼ੁਰੂ ਹੋ ਗਿਆ ਹੈ।
ਹੂੰ। ਹੂੰ। ਠੀਕ ਹੈ ਜੀ।
ਤੇ ਉਹੀ ਉਹਨਾਂ ਤੋਂ ਫਿਰ ਪੁੱਛਿਆ ਕਿ ਕੀ ਕੀ ਕਰਿਆ, ਪਰ ਉਹਨਾਂ ਨੇ ਕੀ ਕੀਤਾ ਸੀ, ਉਹਨਾਂ ਨੇ ਅਗੇਤੀ ਬੀਜਿਆ ਹੋਇਆ ਹੈ, ਜਿਹੜਾ ਆਪਾਂ ਸਰੋਂ ਸਰੋਂ ਦਾ ਵਾਹਣ ਹੁੰਦਾ ਹੈ ਨਾ, ਉਹਦੇ ਵਿੱਚ ਬਿਜਾਈ ਅਪ੍ਰੈਲ ਦੇ ਪਹਿਲੇ ਹਫਤੇ ਦੀ ਬਿਜਾਈ ਹੋ ਗਈ ਸੀ ਉਹਨਾਂ ਦੀ।
ਅੱਛਾ। ਠੀਕ ਹੈ ਜੀ।
ਤੇ ਇਸ ਕਰਕੇ ਉਹਦੀ ਗੁਲਾਬੀ ਸੁੰਡੀ ਦਾ ਹਮਲਾ ਹੋ ਗਿਆ।
ਹੂੰ
ਜਿਵੇਂ ਅਸੀਂ ਕਿਸਾਨ ਵੀਰਾਂ ਨੂੰ ਕਹਿੰਦੇ ਹਾਂ ਕਿ ਸਮੇਂ ਸਿਰ ਬਿਜਾਈ ਵੀ ਮਿਡ ਅਪ੍ਰੈਲ ਤੋਂ ਲੈ ਕੇ ਮਿਡ ਮਈ ਤੱਕ ਆਪਾਂ ਸ- ਅ, ਬਿਜਾਈ ਕਰਨੀ ਹੈ।
ਠੀਕ ਹੈ ਜੀ।
ਅਗੇਤੀ ਨਹੀਂ ਕਰਨੀ ਜ਼ਿਆਦਾ।
ਹੂੰ ਹੂੰ ਹੂੰ।
ਅਗੇਤੀ, ਜਿਨ੍ਹਾਂ ਨੇ ਅਗੇਤੀ ਜ਼ਿਆਦਾ ਕਰਤੇ ਆ, ਉਹਦੇ ਵਿੱਚ ਗੁਲਾਬੀ ਸੁੰਡੀ ਦਾ ਹਮਲਾ ਵਧਣਾ ਸ਼ੁਰੂ ਹੋ ਜਾਂਦਾ ਹੈ।
ਓਕੇ।
ਕਿਉਂਕਿ ਮਾਰਚ ਤੋਂ ਜਿਵੇਂ ਆਪਾਂ ਦੇਖਿਆ ਹੈ ਕਿ ਜਿਹੜਾ ਜੀਵਨ ਚੱਕਰ ਆਪਾਂ ਦੇਖੀਏ ਗੁਲਾਬੀ ਸੁੰਡੀ ਦਾ, ਕਿ ਇਹ ਆਂਡਾ ਦਿੰਦੀ, ਆਂਡੇ ਤੋਂ ਸੁੰਡੀ ਬਣਦੀ ਹੈ, ਸੁੰਡੀ ਤੇ ਕੋਆ ਤੇ ਕੋਆ ਤੋਂ ਪਤੰਗਾ।
ਹੂੰ ਹੂੰ
ਠੀਕ ਹੈ।
ਜੀ।
ਜਿਵੇਂ ਇਸ ਸਮੇਂ ਜਿਹੜਾ ਇਸ ਸਮੇਂ ਸਰਗਰਮ ਚੱਲ ਰਿਹਾ ਹੈ ਕਿ ਮੌਸਮ ਇੰਨਾ ਵਧੀਆ ਹੋਇਆ ਹੋਇਆ ਹੈ ਕਿ ਅ, ਗਰਮੀ ਵੀ ਹੈ ਪੂਰੀ ਤੇ ਮੀਂਹ ਕਰਕੇ ਸਿੱਲਾ ਮੌਸਮ ਹੋ ਗਿਆ।
ਠੀਕ ਹੈ ਜੀ।
ਸਿੱਲੇ ਮੌਸਮ ਕਰਕੇ ਗ- ਚਿੱਟਾ ਮੱਛਰ ਵੀ ਵੱਧ ਗਿਆ ਹੈ ਤੇ ਗੁਲਾਬੀ ਸੁੰਡੀ, ਇਹ ਦੋਨਾਂ ਲਈ ਇਹ ਮੌਸਮ ਬਿਲਕੁਲ ਅਨੁਕੂਲ ਹੀ ਹੈ।
ਅੱਛਾ, ਠੀਕ ਹੈ।
ਜਿਸ ਤਰ੍ਹਾਂ ਤੋਂ ਪਹਿਲਾਂ ਡਾਕਟਰ ਵਿਜੇ ਦਿਖਾ ਕੇ ਗਏ ਕਿ ਚਿੱਟਾ ਮੱਛਰ ਦਾ ਬਹੁਤ ਵੱਧ ਗਿਆ, ਪਰ ਆਪਾਂ ਦੇਖਿਆ ਜਾ ਰਿਹਾ ਹੈ ਕਿ ਗੁਲਾਬੀ ਸੁੰਡੀ ਦਾ ਹਮਲਾ ਵੀ ਹੌਲੀ ਹੌਲੀ ਵਧਣਾ ਸ਼ੁਰੂ ਹੋ ਗਿਆ ਹੈ।
ਹੂੰ। ਜੀ, ਬਿਲਕੁਲ ਠੀਕ ਹੈ ਜੀ। ਤੇ ਅ, ਡਾਕਟਰ ਅਮਨ, ਤੁਸੀਂ ਮੌਸਮ ਬਾਰੇ ਅ, ਜ਼ਿਕਰ ਕਰਤਾ ਵੀ ਆਉਣ ਵਾਲੇ ਵੀ ਟਾਈਮ 'ਚ ਸਾਨੂੰ ਕਿੱਦਾਂ ਦਾ ਇਹ- ਇਹਦੇ ਹਾਲਾਤ ਹੋਣਗੇ, ਉਹਦੇ ਬਾਰੇ ਤੁਸੀਂ ਜ਼ਿਕਰ ਕਰਤਾ।
ਹੁਣ ਇਹਦੇ ਜੀਵਨ ਚੱਕਰ ਤੇ ਇਹਦੀ ਰੋਕਥਾਮ ਬਾਰੇ ਉਹ ਵੀ ਤੁਸੀਂ ਪਲੀਜ਼ ਉਹਦੇ ਬਾਰੇ ਚਾਨਣਾ ਪਾਓ ਜੀ।
ਹਾਂਜੀ, ਡੈਫੀਨੇਟਲੀ। ਕਿਸਾਨ ਵੀਰੋ, ਜਿਵੇਂ ਦੇਖਿਆ ਕਿ ਆਪਾਂ ਦੋ ਹਜ਼ਾਰ ਇੱਕੀ ਦੇ ਵਿੱਚ ਕਿੰਨਾ ਜ਼ਿਆਦਾ ਹਮਲਾ ਹੋਇਆ ਸੀ, ਵੀ ਇੱਕ ਐਪੀਡੈਮਿਕ ਟਾਈਪ ਆ ਗਿਆ ਤਾ ਵੀ ਕਿਸਾਨ ਵੀਰ ਬਹੁਤ ਰੋਏ ਵੀ ਸਾਡੇ ਕੋਲ ਇੱਕ ਜਾਂ ਦੋ ਮਣ ਵੀ ਨਿਕਲਿਆ ਨਹੀਂ ਸਾਡੇ ਕਿੱਲਿਆਂ ਚੋਂ।
ਹੂੰ ਬਿਲਕੁਲ ਠੀਕ ਹੈ ਜੀ।
ਠੀਕ ਹੈ, ਤੇ ਹੌਲੀ ਹੌਲੀ ਆਪਾਂ ਨੂੰ ਪਤਾ ਚੱਲ ਗਿਆ ਕਿ ਉਹਦੀ ਕੀ ਨਿਸ਼ਾਨੀ ਹੈ।
ਹੂੰ
ਠੀਕ ਹੈ, ਗੁਲਾਬੀ ਸੁੰਡੀ ਜਿਹੜਾ ਆਂਡਾ ਹੈ ਉਹ ਦਿੰਦੀ ਹੈ ਫੁੱਲ ਦੇ ਉੱਪਰ। ਠੀਕ ਹੈ, ਫੁੱਲ ਦੇ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜੀ ਇੱਕ ਮੈਂ ਤੋੜ ਕੇ ਹੀ ਦਿਖਾ ਦਿੰਦੀ ਤੁਹਾਨੂੰ।
ਮੈਂ ਸਾਥੀਆਂ ਨੂੰ ਕਹੂੰਗਾ ਥੋੜਾ ਜ਼ੂਮ। ਹਾਂਜੀ,
ਇੱਥੇ ਇੱਧਰਲੇ ਇੱਥੇ ਆਂਡਾ ਦੇ ਦਿੰਦੀ ਹੈ।
ਠੀਕ ਹੈ ਜੀ।
ਠੀਕ ਹੈ, ਆਂਡੇ ਤੋਂ ਸੁੰਡੀ ਬਣਦੀ ਹੈ, ਉਹ ਸੁੰਡੀ ਹੌਲੀ ਹੌਲੀ ਅੰਦਰ ਵੜ ਜਾਂਦੀ ਹੈ। ਤੁਸੀਂ ਇਹਦੇ ਅੰਦਰ ਦੇਖ ਸਕਦੇ ਹੋ ਇੱਕ ਕਲੀ ਬਣ ਰਹੀ ਹੈ, ਸੁੰਡੀ ਇਹਦੇ ਵਿੱਚ ਵੜ ਜਾਂਦੀ ਹੈ। ਠੀਕ ਹੈ, ਜਿਵੇਂ ਫੁੱਲ ਬਣਦਾ ਹੈ ਹੌਲੀ ਹੌਲੀ ਫੁੱਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਥੇ ਇੱਕ ਫੁੱਲ ਵੀ ਲੱਗਿਆ ਹੋਇਆ ਹੈ। ਜਦੋਂ ਫੁੱਲ 'ਚ ਵੜ ਗਈ, ਫੁੱਲ 'ਚ ਵੜ ਕੇ ਉਹ ਕੀ ਕਰਦੀ ਹੈ, ਅੰਦਰ ਜਿਹੜਾ ਪਰਾਗਣ ਹੈ ਉਹਨੂੰ ਖਾਂਦੀ ਹੈ।
ਅੱਛਾ।
ਠੀਕ ਹੈ, ਪਰਾਗਣ ਨੂੰ ਖਾ ਕੇ ਹੌਲੀ ਹੌਲੀ ਇਹਦਾ ਇੱਕ ਟੈਕਨੀਕ ਕਹਿ ਸਕਦੇ ਹਾਂ ਕਿ ਆਪਾਂ ਇਹ ਇੱਕ ਇੱਕ ਕਲੀ ਨੂੰ ਛੱਡ ਕੇ ਰੋਜ਼ਟ ਬਣਾ ਦਿੰਦੇ, ਫੁੱਲ ਇਸ ਤਰ੍ਹਾਂ ਦਾ ਬਣਾ ਦਿੰਦੀ ਹੈ ਕਿ ਉਹ ਲੱਗਦਾ ਹੈ ਕਿ ਗੁਲਾਬ ਦਾ ਫੁੱਲ ਹੈ। ਗੁਲਾਬ ਨੁਮਾ ਫੁੱਲ ਕਹਿੰਦੇ ਆਪਾਂ, ਜਾਂ ਅੰਗਰੇਜ਼ੀ 'ਚ ਆਪਾਂ ਉਹਨੂੰ ਰੋਜ਼ਟਿਡ ਫਲਾਵਰ ਵੀ ਕਹਿ ਦਿੰਦੇ ਆ।
ਓਕੇ ਓਕੇ
ਠੀਕ ਹੈ, ਤੇ ਆਪਾਂ ਜੇ ਕਿਉਂਕਿ ਆਪਾਂ ਖੇਤ ਵਿੱਚ ਆਉਂਦੇ ਰਹਿੰਦੇ ਹਾਂ ਤੇ ਸਾਨੂੰ ਜੇ ਦਿਖਿਆ, ਤੁਸੀਂ ਤੁਸੀਂ ਤੋੜੋ, ਜੇ ਤੁਸੀਂ ਨੂੰ ਖੋਲੋਗੇ ਤੇ ਉਹਦੇ ਵਿੱਚ ਤੁਹਾਨੂੰ ਗੁਲਾਬੀ ਸੁੰਡੀ ਪੱਕਾ ਦਿਖੂਗੀ।
ਬਿਲਕੁਲ ਠੀਕ ਹੈ ਜੀ, ਬਿਲਕੁਲ।
ਸੌ ਪ੍ਰਤੀਸ਼ਤ ਉਹਦੇ ਵਿੱਚ ਸੁੰਡੀ ਹੋਊਗੀ।
ਬਿਲਕੁਲ
ਠੀਕ ਹੈ। ਫਿਰ ਸੁੰਡੀ ਕੁਆ ਬਣ ਜਾਂਦੀ ਹੈ, ਬਾਹਰ ਨਿਕਲ ਕੇ ਕੁਆ ਬਣ ਕੇ ਪਤੰਗਾ ਬਣਦੀ ਹੈ, ਪਤੰਗਾ ਬਣ ਕੇ ਉੜ ਕੇ ਉਹਨੇ ਹੋਰ ਨਵੇਂ ਬੂਟਿਆਂ ਦੇ ਉੱਪਰ ਜਾ ਕੇ ਆਪਣੇ ਫੁੱਲਾਂ ਦੇ ਉੱਪਰ ਜਾਂ ਟਾਂਡੀਆਂ ਦੇ ਉੱਪਰ ਜਾਂ ਟਿੰਡਿਆਂ ਦੇ ਉੱਪਰ ਆਂਡੇ ਦੇਣੇ ਸ਼ੁਰੂ ਕਰ ਦੇਣੇ।
ਠੀਕ
ਠੀਕ ਹੈ, ਇਸੇ ਕਰਕੇ ਕਹਿੰਦੇ ਕਿਸਾਨ ਵੀਰਾਂ ਨੂੰ ਕਿ ਜਿਹੜਾ ਆਪਣੀ ਛਟੀਆਂ ਹੈ ਉਹ ਖੇਤ ਦੇ ਨੇੜੇ ਨਾ ਰੱਖੋ।
ਨੇੜੇ ਨਾ।
ਕੀ ਕਰਦੇ ਕਿਸਾਨ ਵੀਰ ਕਿ ਆਪਾਂ ਨੇੜੇ ਬਿਲਕੁਲ ਖੇਤ ਦੇ ਨੇੜੇ ਰੱਖਿਆ ਹੁੰਦਾ, ਜਦੋਂ ਮਾਰਚ ਅਪ੍ਰੈਲ ਔਨਵਰਡ ਹੌਲੀ ਹੌਲੀ ਜਿਹੜੀ ਸਭ ਤੋਂ ਉੱਪਰ ਵਾਲੀ ਛਟੀ ਹੈ ਉਹਦੇ ਵਿੱਚੋਂ ਪਤੰਗਾ ਨਿਕਲਣਾ ਸ਼ੁਰੂ ਹੋ ਜਾਂਦਾ। ਪਤੰਗਾ ਨਿਕਲਣਾ ਸ਼ੁਰੂ ਹੋਇਆ, ਉਹਨੇ ਜਿੱਥੇ ਸਭ ਤੋਂ ਨੇੜੇ ਜਿਹੜਾ ਖੇਤ ਮਿਲਿਆ ਉੱਥੇ ਉਹਨੇ ਆਂਡੇ ਦੇ ਦੇਣੇ।
ਬਿਲਕੁਲ ਠੀਕ ਹੈ ਜੀ।
ਤੇ ਇਹ ਦੇਖਿਆ ਗਿਆ ਹੈ ਕਿ ਜੇ ਜੇ ਸੁੰਡੀ ਕਿਸ ਖੇਤ ਵਿੱਚ ਵੜ ਜਾਂਦੀ ਤਾਂ ਉਹ ਖੇਤ ਨੂੰ ਤਬਾਹ ਕਰ ਦਿੰਦੀ ਹੈ।
ਓਕੇ, ਬਿਲਕੁਲ ਠੀਕ ਹੈ ਜੀ।
ਤੇ ਇਹ ਹੁਣ ਅਸੀਂ ਇਸ ਲਈ ਕਹਿੰਦੇ ਵੀ ਛਟੀਆਂ ਜਿਹੜਾ ਕਿ ਦਸੰਬਰ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਤੱਕ ਤੁਸੀਂ ਛਟੀਆਂ ਖਤਮ ਕਰ ਦਿਓ।
ਓਕੇ, ਬਿਲਕੁਲ ਠੀਕ ਹੈ ਜੀ।
ਤੇ ਇਹ ਹੈਗਾ, ਪਰ ਕਿਸਾਨ ਵੀਰਾਂ ਨੂੰ ਕਈ ਕਿ ਅਸੀਂ ਪਿਛਲੇ ਹਫਤੇ ਵੀ ਜਦੋਂ ਅਬੋਹਰ ਜਾ ਕੇ ਆਏ ਤੇ ਕਈ ਦੇ ਕਈ ਢੇਰ ਲੱਗੇ ਹੋਏ ਹੈ ਵੀ ਜਿਵੇਂ ਆਪਾਂ ਕਹਿ ਦਿੰਦੇ ਕਿ ਉਹ ਇੱਕ ਭੋਜਨ ਬਣਿਆ ਹੋਇਆ ਤਿਆਰ ਹੋ ਰਿਹਾ ਹੈ ਵੀ ਉੱਥੇ ਤੋਂ, ਜਿਹਨੂੰ ਆਪਾਂ ਇਨੋਕੂਲਮ ਕਹਿ ਸਕਦੇ ਹਾਂ ਵੀ ਉਹ ਤਿਆਰ ਹੋ ਰਿਹਾ।
ਬਿਲਕੁਲ ਠੀਕ ਹੈ ਜੀ।
ਇਸ ਕਰਕੇ ਕਿਸਾਨ ਵੀਰਾਂ ਨੂੰ ਅਸੀਂ ਕਹਿੰਦੇ ਕਿ ਜਿੰਨੀ ਛੇਤੀ ਹੋ ਸਕੇ ਖਤਮ ਕਰ ਦਿਓ।
ਬਿਲਕੁਲ ਠੀਕ, ਬਿਲਕੁਲ ਠੀਕ ਹੈ।
ਤੇ ਫਿਰ ਉਸ ਤੋਂ ਬਾਅਦ ਆ ਜਾਂਦਾ ਹੈ ਆਪਣਾ ਸਰਵੇਖਣ ਦੀ ਗੱਲ।
ਠੀਕ ਹੈ ਜੀ।
ਠੀਕ ਹੈ, ਸਰਵੇਖਣ ਆਪਾਂ ਕੀ ਕਰਨਾ ਹੈ ਕਿਸਾਨ ਵੀਰੋ, ਜਦੋਂ ਆਪਾਂ ਜਾਂਦੇ ਹਾਂ ਖੇਤ ਵਿੱਚ, ਜਿੰਨੇ ਘੁੰਮਦੇ ਹਾਂ, ਠੀਕ ਹੈ, ਖੇਤ ਵਿੱਚ ਜਿਵੇਂ ਆਪਾਂ ਇੱਕ ਆਹ ਫੁੱਲ ਤੋੜ ਲਿਆ, ਠੀਕ ਹੈ, ਲੇਕਿਨ ਆਪਾਂ ਫੁੱਲ ਨਹੀਂ ਤੋੜਨੇ, ਆਪਾਂ ਇਹ ਟੇਢਾ ਕਰਕੇ ਦੇਖ ਲੈਣਾ ਫੁੱਲ। ਜੇ ਤੁਹਾਨੂੰ ਲੱਗਿਆ ਕਿ ਰੋਜ਼ਟਿਡ ਹੈਗਾ ਉਹ, ਮਤਲਬ ਗੁਲਾਬ ਨੁਮਾ ਹੈਗਾ, ਫਿਰ ਆਪਾਂ ਉਹਨੂੰ ਤੋੜ ਲੈਣਾ, ਪਰ ਗਿਣਤੀ ਦੇ ਵਿੱਚ ਗਿਣ ਲੈਣਾ, ਮਤਲਬ ਸੌ ਫੁੱਲ ਤੋੜ ਦੇਖਣੇ ਆਪਾਂ। ਇੱਕ ਫੁੱਲ ਦੇਖ ਲਿਆ, ਫਿਰ ਇੱਥੇ ਦੂਜਾ ਫੁੱਲ ਦੇਖ ਲਿਆ, ਜੇ ਤੁਹਾਨੂੰ ਦਿਖ ਰਿਹਾ ਕਿਤੇ ਇੱਥੇ ਨਹੀਂ ਹੈ ਫੁੱਲ, ਠੀਕ ਹੈ। ਜੇ ਤੁਹਾਨੂੰ ਲੱਗੇ ਕਿ ਹਾਂ ਸੌ ਵਿੱਚੋਂ ਵੀ ਪਲ ਪੰਜ ਫੁੱਲਾਂ 'ਚ ਰੋਜ਼ੇਟਿਡ ਹੈਗਾ, ਤਾਂ ਆਪਾਂ ਸਪਰੇਅ ਕਰਨੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਐ ਨਹੀਂ ਕਰਨਾ ਕਿਸਾਨ ਵੀਰੋ ਕਿ ਜਿਹੜਾ ਰੋਜ਼ੇਟਿਡ ਫਲਾਵਰ ਹੈ ਉਹਨੂੰ ਉੱਥੇ ਹੀ ਛੱਡ ਦੇਣਾ, ਉਹਨੂੰ ਵੀ ਨਾਲ ਤੋੜ ਕੇ ਲਿਆਣਾ ਹੈ, ਤੋੜ ਕੇ ਲਿਆ ਕੇ ਨਾਲ ਉਹ ਮਸਲ ਦੇਣਾ, ਖਤਮ ਕਰ ਦੇਣਾ ਗੁਲਾਬੀ ਸੁੰਡੀ ਦੇ।
ਓਕੇ, ਓਕੇ, ਠੀਕ ਹੈ ਜੀ, ਬਿਲਕੁਲ ਠੀਕ ਹੈ।
ਠੀਕ ਹੈ ਜੀ। ਇਹ ਤਾਂ ਹੋ ਗਿਆ ਆਪਣਾ ਜੇ ਫੁੱਲਾਂ ਤੇ ਸਮੱਸਿਆ ਆ ਜਾਂਦੀ ਹੈ।
ਹੂੰ ਹੂੰ
ਫਿਰ ਜਦੋਂ ਆਪਣੇ ਖੇਤ ਵਿੱਚ ਟਿੰਡੇ ਆਉਣੇ ਸ਼ੁਰੂ ਹੋ ਜਾਂਦੇ ਆ, ਜਿਵੇਂ ਤੁਸੀਂ ਦੇਖ ਸਕਦੇ ਕਿ ਹਜੇ ਫੁੱਲੇ ਹੈ, ਟਿੰਡੇ ਨਹੀਂ ਬਣੇ, ਤੇ ਟਿੰਡਿਆਂ ਤੇ ਵੀ ਕੀ ਹੁੰਦਾ ਹੈ ਕਿ ਟਿੰਡੇ ਦੇ ਸਾਈਡ ਦੇ ਵਿੱਚ ਇੱਥੇ ਆਂਡਾ ਦੇ ਦਿੰਦੀ ਹੈ, ਆਂਡੇ ਤੋਂ ਸੁੰਡੀ ਨਿਕਲਦੀ, ਬਿਲਕੁਲ ਬਰੀਕ ਜਿਹੀ ਹੁੰਦੀ ਹੈ, ਤੇ ਉਹ ਟਿੰਡੇ ਦੇ ਵਿੱਚ ਵੜ ਜਾਂਦੀ।
ਹੂੰ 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 ਹੂੰ
ਦਸ ਤੋਂ ਪੰਦਰਾਂ ਦਿਨ ਦਾ ਟਿੰਡਾ ਜਿਹੜਾ ਇੰਨਾ ਛੋਟਾ ਜਿਹਾ ਹੁੰਦਾ ਹੈ, ਤੇ ਉਹਦੇ ਵਿੱਚ ਵੜ ਜਾਂਦੀ ਹੈ। ਵੜਨੇ ਤੋਂ ਬਾਅਦ ਤੁਹਾਨੂੰ ਦਿਖੂਗਾ ਨਹੀਂ ਕਿ ਉਹਦੇ ਵਿੱਚ ਕੁਝ ਹੈਗਾ ਕਿ ਨਹੀਂ ਹੈਗਾ, ਜਦ ਤੱਕ ਤੁਸੀਂ ਟਿੰਡਾ ਤੋੜ ਕੇ ਉਹਨੂੰ ਖੋਲ ਕੇ ਨਹੀਂ ਦੇਖਦੇ, ਕਿਉਂਕਿ ਬਾਕੀ ਅਮਰੀਕਨ ਸੁੰਡੀ ਹੋ ਗਈ ਜਾਂ ਚਿਤਕਬਰੀ ਸੁੰਡੀ ਹੋ ਗਈ, ਉਹਦੇ ਵਿੱਚ ਤਾਂ ਤੁਹਾਨੂੰ ਨਿਸ਼ਾਨੀ ਦਿਖ ਜਾਂਦੀ ਹੈ ਵੀ ਗੁਲਾਬੀ ਸੁੰਡੀ ਤਾਂ ਸੁੰਡੀ ਲਟਕ ਰਹੀ ਹੁੰਦੀ ਹੈ, ਤੇ ਜਿਹੜੀ ਚਿਤਕਬਰੀ ਸੁੰਡੀ ਹੈ ਉਹਦੇ ਵਿੱਚ ਉਹਦਾ ਮਲਦ ਲੱਗਿਆ ਹੁੰਦਾ ਹੈ।
ਅੱਛਾ, ਠੀਕ ਹੈ ਜੀ, ਬਿਲਕੁਲ ਠੀਕ ਹੈ, ਬਿਲਕੁਲ ਮੈਂ ਸਮਝ ਗਿਆ। ਹੂੰ ਹੂੰ
ਪਰ ਗੁਲਾਬੀ ਸੁੰਡੀ ਦਾ ਸਭ ਤੋਂ ਖਤਰਨਾਕ ਸੁੰਡੀ ਹੈ ਇਹ, ਕਿਉਂਕਿ ਇਹਦੀ ਨਿਸ਼ਾਨੀ ਤੁਹਾਨੂੰ ਨਹੀਂ ਦਿਖੂਗੀ।
ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ ਠੀਕ ਹੈ ਜੀ। ਡਾਕਟਰ ਅਮਨ, ਅੱਜ ਆਪਾਂ ਨਾਲ ਨਾਲ ਇੱਧਰ ਵੀ ਗੱਲਾਂ ਕਰਦੇ ਜਾਂਦੇ ਹਾਂ। ਹੁਣ ਇਹ ਤਾਂ ਤੁਸੀਂ ਦੱਸ ਸਰਵੇਖਣ ਕਰਨਾ ਜੋ ਉਸ ਤੋਂ ਬਾਅਦ ਵੀ ਆਪਾਂ ਕਿਵੇਂ ਫੁੱਲਾਂ ਦੀ ਜੋ ਸਥਿਤੀ ਹੈ ਉਹ ਜਿਹੜੀ ਹੋਣੀ ਹੈ, ਸੌ ਚੋਂ ਪੰਜ ਫੁੱਲਾਂ ਤੇ ਆਪਾਂ ਨੂੰ ਜੇ ਇਨਫੈਕਸ਼ਨ ਮਿਲਦੀ ਹੈ ਤਾਂ ਉਹ ਕੀ ਕਰਨਾ।
ਹਾਂਜੀ ਹਾਂਜੀ ਹਾਂਜੀ
ਫਿਰ ਆਪਾਂ ਤੁਸੀਂ ਜ਼ਿਕਰ ਕੀਤਾ ਵੀ ਆਪਾਂ ਨੂੰ ਛਿਟੀਆਂ ਨੂੰ ਵੀ ਉਹਨਾਂ ਦਾ ਇੰਤਜ਼ਾਮ ਕਰ ਲੈਣਾ ਚਾਹੀਦਾ। ਜੇ ਸਰਵੇਖਣ ਤੋਂ ਬਾਅਦ ਜੇ ਸਾਨੂੰ ਲੱਗਦਾ ਵੀ ਹਾਂ ਵੀ ਸਾਨੂੰ ਕੋਈ ਨਾ ਕੋਈ ਰਸਾਇਣ ਦੀ ਵਰਤੋਂ ਕਰਨੀ ਚਾਹੀਦੀ, ਉਹ ਪਲੀਜ਼ ਮੈਂ ਚਾਹਾਂਗਾ ਉਹ ਸਾਡੇ ਪਾਠਕਾਂ ਵਿੱਚ ਦੱਸੋ।
ਹਾਂਜੀ ਕਿਸਾਨ ਵੀਰੋ, ਜਿਵੇਂ ਵੀ ਮੈਂ ਦੱਸਿਆ ਹੈ ਵੀ ਹਾਂ ਵੀ ਤੁਹਾਨੂੰ ਪੰਜ ਪ੍ਰਤੀਸ਼ਤ ਲੱਗ ਰਿਹਾ ਵੀ ਹਾਂ ਵੀ ਨੁਕਸਾਨ ਹੈਗਾ, ਫਿਰ ਆਪਾਂ ਕੀ ਕਰਨਾ ਹੈ ਕਿ ਦੋ ਇਨਸੈਕਟੀਸਾਈਡ ਹੈਗੇ ਹੈ।
ਹਾਂ,
ਪਹਿਲਾਂ ਤਾਂ ਪ੍ਰੋਕਲੇਮ ਹੋ ਗਿਆ, ਜਿਹਨੂੰ ਆਪਾਂ ਸੌ ਗ੍ਰਾਮ ਕਹਿੰਦੇ ਹਾਂ, ਸੌ ਗ੍ਰਾਮ ਤੁਸੀਂ ਕਿੱਲੇ ਪਿੱਛੇ ਕਰ ਸਕਦੇ ਹੋ, ਜਾਂ ਫਿਰ ਕਹਿ ਸਕਦੇ ਹੋ ਕਿਊਰਾਕਰੋਨ, ਕਿਊਰਾਕਰੋਨ ਪੰਜ ਸੌ ਮਿਲੀਗ੍ਰਾਮ ਹੁੰਦੀ ਹੈ, ਤੁਸੀਂ ਇਹ ਛਿੜਕਾਅ ਕਰ ਸਕਦੇ ਹੋ।
ਹੂੰ ਹੂੰ
ਇਹਦੇ ਨਾਲ ਕੀ ਹੁੰਦਾ ਹੈ ਕਿ ਜਿਵੇਂ ਅੱਜ ਚਿੱਟਾ ਮੱਛਰ ਤੇ ਭੂਰੀ ਜੂੰ ਦਾ ਵੀ ਹਮਲਾ ਹੋਇਆ ਹੋਇਆ ਤੇ ਇਹਦਾ ਵੀ ਖਾਤਮਾ ਹੋ ਜਾਣਾ, ਨਾਲ ਗੁਲਾਬੀ ਸੁੰਡੀ ਦਾ ਵੀ ਖਾਤਮਾ ਹੋ ਜਾਣਾ।
ਜੀ, ਹੂੰ
ਤੇ ਕਿਸਾਨ ਵੀਰੋ, ਇਹ ਗੱਲ ਜ਼ਰੂਰ ਧਿਆਨ ਰੱਖਿਓ ਕਿ ਜਦੋਂ ਵੀ ਆਪਾਂ ਸਪਰੇਅ ਕਰਨੀ ਹੈ, ਜ਼ਰੂਰ ਦੇਖਣਾ ਹੈ ਕਿ ਕੀੜਾ ਹੈਗਾ ਹੈ ਕਿ ਜਾਂ ਫਿਰ ਕੋਈ ਬਿਮਾਰੀ ਹੈ ਜਾਂ ਕਿਸੇ ਦੀ ਚੀਜ਼ ਦੀ ਘਾਟ ਹੈ।
ਹੂੰ
ਇਸ ਤਰ੍ਹਾਂ ਨਹੀਂ ਹੈ ਕਿ ਜਿਵੇਂ ਆਪਾਂ ਪੇਸ਼ੈਂਟ ਜਾਂਦਾ ਹੈ ਡਾਕਟਰ ਕੋਲ ਤਾਂ ਹੀ ਪਤਾ ਚੱਲਦਾ ਹੈ। ਇਸ ਤਰ੍ਹਾਂ ਹੀ ਜਦੋਂ ਤੁਸੀਂ ਜਾਂਦੇ ਹੋ ਕਿਸੇ ਵੀ ਕੋਲ ਪੀ ਏ ਯੂ ਜਾਂ ਕ੍ਰਿਸ਼ੀ ਵਿਗਿਆਨ ਕੇਂਦਰ, ਤੇ ਤੁਸੀਂ ਬੂਟਾ ਨਾਲ ਲੈ ਕੇ ਜਾਓ ਵੀ ਇਹ ਸਮੱਸਿਆ ਹੈਗੀ ਹੈ, ਕਿਉਂਕਿ ਬਿਨਾਂ ਦੇਖੇ ਨਹੀਂ ਪਤਾ ਚੱਲਦੀ ਹੈ ਕਈ ਵਾਰ।
ਬਿਲਕੁਲ ਠੀਕ ਹੈ, ਬਿਲਕੁਲ ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ, ਬਿਲਕੁਲ ਠੀਕ।
ਹਾਂਜੀ।
ਅੱਜ ਦਾ ਪ੍ਰੋਗਰਾਮ ਖਾਸ ਕਰਕੇ ਅਸੀਂ ਨਰਮਾ ਕਪਾਹ ਦੇ ਲਈ ਰੱਖਿਆ ਸੀਗਾ। ਡਾਕਟਰ ਵਿਜੇ ਦੇ ਤੁਸੀਂ ਵਿਚਾਰ ਸੁਣੇ, ਡਾਕਟਰ ਅਮਨ ਹੋਣਾਂ ਦੇ ਵਿਚਾਰ ਸੁਣੇ। ਇਹ ਬੜੀ ਇੱਕ ਚੰਗੀ ਟੀਮ ਹੈ ਪੰਜਾਬ ਖੇਤੀਬਾੜੀ ਯੂਨੀਵਰਸਿਟੀ, ਜੋ ਲਗਾਤਾਰ ਸਰਵੇਖਣ ਕਰਦੀ ਰਹਿੰਦੀ ਹੈ। ਅੱਜ ਲੁਧਿਆਣੇ ਸੀਗੇ, ਅੱਜ ਅਸੀਂ ਇਹਨਾਂ ਦਾ ਵੀ ਬਕਾਇਦਾ ਤੌਰ 'ਤੇ ਲਾਹਾ ਲੈ ਕੇ ਆਪਣੇ ਪਾਠਕਾਂ ਤੱਕ ਗੱਲਬਾਤ ਪਹੁੰਚਾਉਣੀ ਚਾਹੁੰਦੇ ਸੀ। ਤੁਸੀਂ ਜਿਵੇਂ ਇਹਨਾਂ ਦੀਆਂ ਹਦਾਇਤਾਂ ਦੇ ਸਰਵੇਖਣ ਕਰਦੇ ਰਹੋ ਤੇ ਜੋ ਇਹਨਾਂ ਵੱਲੋਂ ਸਿਫਾਰਿਸ਼ ਕੀਤੀਆਂ ਦਵਾਈਆਂ ਜਾਂ ਹੋਰ ਦੂਜੀਆਂ ਚੀਜ਼ਾਂ ਉਹਨਾਂ ਦੇ ਅਮਲ ਕਰਦੇ ਰਹੋ। ਕ੍ਰਿਸ਼ੀ ਵਿਗਿਆਨ ਕੇਂਦਰ, ਖੋਜ ਕੇਂਦਰ, ਫਾਰਮ ਸਲਾਹਕਾਰ ਕੇਂਦਰ, ਯੂਨੀਵਰਸਿਟੀ ਦਾ ਕੀਟ ਵਿਗਿਆਨ ਵਿਭਾਗ ਉਹ ਸਾਡੇ ਸਾਰੇ ਵਿਗਿਆਨੀ ਕਿਸਾਨੀ ਦੀ ਸੇਵਾ 'ਚ ਹਮੇਸ਼ਾ ਹਾਜ਼ਰ ਨੇ, ਹਮੇਸ਼ਾ ਤਤਪਰ ਰਹਿਣਗੇ। ਡਾਕਟਰ ਅਮਨ, ਤੁਸੀਂ ਸਾਡੇ ਪਾਠਕਾਂ ਦੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ ਬਹੁਤ।